ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅਸੀਂ ਚੱਲੇ ਆ ਪੈਲੀ 'ਚ ਪਾਣੀ ਵੇਖਣ। ਤੂੰ ਆਹ ਢੱਕਣ ਬੰਦ ਕਰ ਦੇ ਉੱਧਰਲਾ। ਹੁਣ ਬੱਤੀ ਚਲ ਗਈ ਹੈ ਤੇ ਮੈਂ ਆਇਆ ਨੱਕੇ ਚੇਂਜ ਕਰਨ। ਨੱਕੇ ਚੇਂਜ ਕਰਕੇ ਦੂਜੀ ਸਾਈਡ ਲਾਏ ਨੇ, ਜਿੱਧਰ ਪਾਣੀ ਘੱਟ ਆ। ਦੂਜੀ ਸਾਈਡ ਨੱਕੇ ਲਾਉਨੇ ਆ। ਹੁਣ ਇੱਧਰੋਂ ਆਹ ਪੈਲੀ ਭਰੋਗੀ ਆ, ਹੁਣ ਇੱਧਰ ਲਾ ਦਿੰਦੇ ਆ ਨੱਕੇ। ਹਨੇਰੇ ਚਾਰ ਵਜੇ ਬੱਤੀ ਆਉਂਦੀ, ਫਿਰ ਆਪੇ ਚੱਲ ਜਾਂਦੀ ਆ। ਨੱਕੇ ਲੱਗੇ ਹੁਣ ਟੈਨਸ਼ਨ ਨਹੀਂ ਹੁੰਦੀ। ਜੇ ਬਲੌਗ ਵਧੀਆ ਲੱਗੇ ਲਾਈਕ ਸ਼ੇਅਰ ਫੋਲੋ ਕਰਿਓ ਜ਼ਰੂਰ, ਕਮੈਂਟ ਵੀ ਕਰਿਓ ਕਿੱਥੋਂ ਕਿੱਥੋਂ ਵੇਂਦੇ।